ਇੱਕ ਸਮਾਂ ਸੀ ਜਦੋਂ ਧਰਤੀ ਤੇ ਰਾਜਾ ਜਨਕ ਵਰਗੇ ਧਰਮਾਤਮਾ ਰਾਜੇ ਹੋਏ। ਉਹ ਬੜੇ ਗਿਆਨੀ, ਭਗਤ ਅਤੇ ਰੂਹਾਨੀ ਜੀਵਨ ਵਾਲੇ ਸਨ। ਰਾਜਾ ਹੋਣ ਦੇ ਬਾਵਜੂਦ ਵੀ ਉਹ ਮਾਇਆ ਵਿੱਚ ਨਿਰਲੇਪ ਰਹਿੰਦੇ ਸਨ। ਰਾਜ ਕਰਦੇ ਸਨ ਪਰ ਰਾਜ ਵਿੱਚ ਨਹੀਂ ਫਸੇ। ਸੁੱਖਾਂ ਦਾ ਆਨੰਦ ਲੈਂਦੇ ਸਨ ਪਰ ਅੰਦਰੋਂ ਮਨ ਪ੍ਰਭੂ ਨਾਲ ਜੁੜਿਆ ਰਹਿੰਦਾ ਸੀ। ਉਹਨਾਂ ਦੇ ਮਹਿਲਾਂ ਵਿੱਚ ਰਿਸ਼ੀ ਮੁਨੀ, ਸੰਤ ਅਤੇ ਗਿਆਨੀ ਆ ਕੇ ਟਿਕਦੇ ਸਨ ਅਤੇ ਰਾਜਾ ਜਨਕ ਖੁਦ ਉਹਨਾਂ ਦੀ ਸੇਵਾ ਕਰਦੇ ਸਨ। ਰਾਜਾ ਜਨਕ ਦੇ ਆਤਮਿਕ ਜੀਵਨ ਦਾ ਪ੍ਰਭਾਵ ਇੰਨਾ ਡੂੰਘਾ ਸੀ ਕਿ ਵੱਡੇ ਵੱਡੇ ਮੁਨੀ ਉਹਨਾਂ ਦੀ ਸੰਗਤ ਕਰਕੇ ਬ੍ਰਹਮ ਗਿਆਨੀ ਪ੍ਰਾਪਤ ਕਰਦੇ ਸਨ। ਸੁਖਦੇਵ ਮੁਨੀ ਵਰਗੇ ਪ੍ਰਸਿੱਧ ਰਿਸ਼ੀ ਵੀ ਉਹਨਾਂ ਨੂੰ ਆਪਣਾ ਗੁਰੂ ਮੰਨਦੇ ਸਨ। ਗੁਰਬਾਣੀ ਵੀ ਇਸ ਗੱਲ ਦੀ ਪੁਸ਼ਟੀ ਕਰਦੀ ਹੈ। ਜਨਕ ਜਨਕ ਬੈਠੇ ਸਿੰਘਾਸਨ, ਨੌ ਮੁਨੀ ਧੂਰ ਲੈ ਲਾਵੈਂਗੋ।